ਤੀਸਰੀ ਮੰਜ਼ਲ ਤੋਂ ਡਿੱਗ ਕੇ ਇੱਕ ਨੌਜਵਾਨ ਫੱਟੜ। ਅੱਜ ਸਮਾਚਾਰ ਮਿਲਿਆ ਹੈ ਕਿ ਹੈਪੀ ਪੁੱਤਰ ਰਣਜੀਤ ਸਿੰਘ ਮੇਨ ਚੌਂਕ ਕੋਟ ਖਾਲਸਾ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੋਠੇ ਦੇ ਉੱਪਰ ਤੀਸਰੀ ਮੰਜ਼ਿਲ ਦੇ ਉੱਤੇ ਜਾ ਕੇ ਸੌਂਦਾ ਸੀ। ਅੱਜ ਰਾਤ, ਬੀਤੀ ਰਾਤ ਕੀ ਹੋਇਆ ਕਿ ਇਹ ਕੋਠੇ ਤੇ ਜਾ ਰਿਹਾ ਸੀ ਤੇ ਪੌੜੀ ਸਮੇਤ, ਇਹ ਲੱਕੜ ਦੀ ਪੌੜੀ ਸਮੇਤ ਇਹ ਤੀਸਰੀ ਮੰਜ਼ਲ ਤੋਂ ਹੇਠਾਂ ਆ ਡਿੱਗਾ, ਜਿਸ ਦੇ ਨਾਲ ਇਹ ਬੁਰੀ ਤਰ੍ਹਾਂ ਫੱਟੜ ਹੋ ਗਿਆ, ਜਿਸ ਦੇ ਨਾਲ ਇਹ ਬੁਰੀ ਤਰ੍ਹਾਂ ਫੱਟੜ ਹੋ ਗਿਆ ਤੇ ਇਸ ਦੀ ਹਾਲਤ ਬਹੁਤ ਗੰਭੀਰ ਦੱਸੀ ਜਾ ਰਹੀ ਹੈ। ਇਹ ਨੌਜਵਾਨ ਕੋਟ ਖਾਲਸਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।